ਮੰਮੀ, ਜੇ ਇਹੋ ਕੰਮ ਕਰਨੇ ਸੀ ਤੇ ਤੂੰ ਨਾ ਹੀ ਇੰਨੀਆਂ ਸਾਂਝਾਂ ਪਾਉਣੀ। ਪਹਿਲਾਂ ਇੰਨੀ ਸਾਂਝ ਪਾਈ, ਸੁੱਖ ਨੂੰ ਕਿੱਦਾਂ ਧੀ ਧੀ ਕਹਿੰਦੀ ਰਹੀ ਮੇਰੇ ਸਾਹਮਣੇ, ਤੇ ਮੇਰੀ ਪਿੱਠ ਪਿੱਛੇ ਤੂੰ ਮੰਮੀ ਕੋ ਹੋਰ ਨਹੀਂ। ਆਹ ਗੱਲਾਂ ਥੋੜੀ ਆ, ਜੇ ਮੈਨੂੰ ਇੱਕ ਵਾਰੀ ਕਿਤੇ ਤੂੰ ਗੱਲ ਦੱਸਦੀ ਤੇ ਮੈਂ ਨਾ ਤੇਰੀ ਗੱਲ ਮੰਨਦਾ, ਮੈਂ ਤੇ ਜਾਨ ਵੀ ਵਾਰਨ ਨੂੰ ਤਿਆਰ ਆ, ਜਾਂ ਮੇਰੀ ਮਾਂ ਵਾ। ਪਿੱਠ ਪਿੱਛੇ ਗੱਲਾਂ ਜਿਹੜੀਆਂ ਕਰਨੀਆਂ ਚੰਗੀਆਂ ਥੋੜੀ। ਮੰਮੀ, ਗੱਲਾਂ ਤੇ ਮੈਂ ਸਾਰੀਆਂ ਸੁਣ ਲਈਆਂ ਸੀ। ਮੈਂ ਕਹਿੰਦਾ ਪਰਦਾ ਪਿਆ ਤੇ ਪਿਆ ਰਹਿ ਜੇ। ਮੈਂ ਮਾਤਾ ਤੈਨੂੰ ਹਲੇ ਤੇ ਨਹੀਂ ਕਹਿਣਾ, ਮੈਂ ਸੁੱਖ ਨੂੰ ਕਹਿਣਾ ਵਾ। ਜਿਹੜੇ ਦਿਮਾਗ 'ਚ ਮੇਰੀ ਗੱਲ ਆਈ ਹੈ ਨਾ, ਮੈਂ ਉਹੀ ਕਰਨਾ। ਮੈਂ ਆਪਣੇ ਘਰ ਲੜਾਈ ਨਹੀਂ ਪਾਉਣੀ। ਜੇ ਲੜਾਈ ਪੈ ਗਈ ਤੇ ਸਾਰੀ ਉਮਰ ਨਹੀਂ ਮੁੱਕਣੀ। ਸੁੱਖ, ਸੁੱਖ।
ਹਾਂਜੀ।
ਇੱਧਰ ਆ।
ਤੁਸੀਂ ਵਾਪਸ ਵੀ ਆ ਗਏ? ਤੁਸੀਂ ਤਾਂ ਬਾਹਰ ਚੱਲੇ ਸੀ।
ਯਾਰ, ਸੌਰੀ।
ਸੌਰੀ ਕਾਹਦੇ ਵਾਸਤੇ? ਤੁਸੀਂ ਮੈਨੂੰ ਸੌਰੀ ਕਹਿਣ ਡਏ ਜੇ, ਸ਼ੂਗਰ ਵਾ?
ਕਾਹਦੇ ਵਾਸਤੇ ਕਵਾਂ? ਕਾਹਦੇ ਵਾਸਤੇ ਕਵਾਂ ਹੁਣ?
ਕੰਟੀਨ 'ਚ ਸਮਾਨ ਨਹੀਂ ਲਿਆਂਦਾ ਤਾਂ ਕਰਕੇ। ਚਲੋ ਕੋਈ ਨਹੀਂ, ਮੈਂ ਤੁਹਾਨੂੰ ਕਹਿਣ ਦੇਣੀ ਆ, ਆਪਾਂ ਸਵੇਰੇ ਚੱਲ ਜਾਂਗੇ।
ਨਹੀਂ ਨਹੀਂ ਯਾਰ, ਮੰਮੀ ਕੀ ਬੋਲਣ ਡਈ ਤੇਰੇ ਨਾਲ ਹੈਂ?
ਹੁਣ ਵੀ ਤੁਸੀਂ ਮੇਰਾ ਹੀ ਕਸੂਰ ਕੱਢਣਾ ਵਾ।
ਨਹੀਂ, ਮੈਂ ਹੁਣ ਸੁਣ ਲਿਆ ਸਾਰਾ ਕੁਝ ਬਾਰੀ ਨਾਲ, ਤੇ ਮੈਂ ਬਾਹਰ ਇੱਥੇ ਤੇ ਬੈਠਾ ਸੀਗਾ ਤੇ ਬਾਰੀ ਨਾਲ ਮੈਂ ਲੱਗ ਕੇ ਸਾਰਾ ਕੁਝ ਸੁਣ ਲਿਆ।
ਸੁਣ ਲਿਆ ਤੁਸੀਂ ਸਾਰਾ ਕੁਝ?
ਆਹੋ।
ਚੱਲ ਤਾਂ ਵੀ ਚੰਗਾ ਹੋਇਆ ਤੁਹਾਨੂੰ ਪਤਾ ਤਾਂ ਲੱਗ ਗਿਆ ਨਾ।
ਯਾਰ ਤੂੰ ਦੱਸ, ਮੈਂ ਮੰਮੀ ਦਾ ਇੰਨਾ ਸਾਥ ਦਿੰਨਾ ਵਾਂ, ਹਰ ਗੱਲ ਮੰਮੀ ਦੀ ਮੰਨਦਾ, ਜੋ ਮੰਮੀ ਮੈਨੂੰ ਕਹਿੰਦੀ ਮੈਂ ਉਹ- ਉਵੇਂ ਹੀ ਗੱਲ ਕਰਦਾ, ਉਵੇਂ ਹੀ ਕੰਮ ਕਰਦਾ ਹੈਂ। ਫੇਰ ਮੰਮੀ ਨੂੰ ਇਹੋ ਜਿਹੀਆਂ ਗੱਲਾਂ ਕਰਨ ਦੀ ਕੀ ਲੋੜ ਪਈ ਮੇਰੇ ਨਾਲ? ਇੰਨਾ ਝੂਠ ਬੋਲਦੀ ਰਹੀ ਮੰਮੀ ਮੇਰੇ ਨਾਲ, ਫਿਰ ਕਈ ਕੋਈ ਝੂਠ ਬੋਲਿਆ ਹੋਊਗਾ।
ਚੱਲ ਕੋਈ ਗੱਲ ਨਹੀਂ, ਤੁਸੀਂ ਹੁਣ
ਕੋਈ ਗੱਲ ਨਹੀਂ, ਹੁਣ ਨਹੀਂ ਕੋਈ ਗੱਲ, ਕੀ ਪਤਾ ਕਿੰਨਾ ਕੁ ਕੰਮ ਚੱਲਦਾ ਰਿਹਾ ਕਿੰਨੇ ਚਿਰ ਦਾ। ਤੂੰ ਏਦਾਂ ਕਰ, ਤੂੰ ਬੈਗ 'ਚ ਕੱਪੜੇ ਪਾ, ਮੇਰੇ ਨਾਲ ਹੀ ਚੱਲ।
ਮੰਮੀ ਨੂੰ ਹੂੰ ਹੁਣ ਤਾਂ ਫਿਰ ਆਪਾਂ ਸਵੇਰੇ ਹੀ ਜਾਵਾਂਗੇ।
ਆਹੋ, ਕਰ ਆਪਣੀ ਤਿਆਰੀ, ਸਵੇਰੇ ਕੱਲ ਸ਼ਾਮਾਂ ਦੀ ਟਿਕਟ ਆ, ਕੱਲ ਨੂੰ ਮੈਂ ਨਿਕਲਣਾ, ਤੇਰੀ ਵੀ ਨਾਲ ਕਰਾਉਣਾ ਟਿਕਟ ਤੇ ਚੱਲ ਆਪਾਂ ਦੋਵੇਂ ਚੱਲੀਏ, ਉੱਥੇ ਹੀ ਰਹਿ ਲਾਂਗੇ।
ਠੀਕ ਵਾ।
ਆਹੋ।
ਮੈਂ ਤਾਂ ਤੈਨੂੰ ਜਦ ਤੁਹਾਨੂੰ ਸੱਚ ਦੱਸਦੀ ਸੀ, ਤੁਸੀਂ ਯਕੀਨ ਨਹੀਂ ਕੀਤਾ। ਬਸ ਮੰਮੀ ਨੂੰ ਇਹੀ ਵਹਿਮ ਮਾਰ ਚੱਲਿਆ, ਮੇਰੇ ਪੁੱਤ ਨੂੰ ਇਹਨੇ ਆਪਣੇ ਵੱਸ 'ਚ ਕਰ ਲਿਆ, ਮੇਰੇ ਪੁੱਤ ਨੂੰ ਕਾਬੂ ਕਰ ਲਿਆ। ਆਣ ਕੇ ਹਿਸਾਬ ਕਿਤਾਬ ਪੁੱਛਣ ਲੱਗ ਪਈ। ਕੀ ਗੱਲ ਸਾਬੀ, ਮੈਂ ਇਹ ਘਰ ਦੀ ਮੈਂਬਰ ਨਹੀਂ, ਮੈਂ ਪੁੱਛ ਨਹੀਂ ਸਕਦੀ? ਸਿਰਫ ਮੈਂ ਮੰਮੀ ਨੂੰ ਪਲਾਂਟ ਪੁੱਛਿਆ, ਮੰਮੀ ਦੇ ਜਿਹੜਾ ਚਵਾਲ ਪਲਾਂਟ ਲਿਆ, ਮੈਨੂੰ ਵੀ ਉਹ ਪਤਾ। ਮੰਮੀ ਨੇ ਕੱਢ ਕੇ ਚਪੇੜ ਮਾਰੀ, ਇਹ ਤੂੰ ਕੌਣ ਹੁੰਦੀ ਮੈਨੂੰ ਪਲਾਂਟ ਪੁੱਛਣ ਵਾਲੀ? ਮਗਰੋਂ ਆਣ ਕੇ ਤੂੰ ਹਿੱਸੇ ਭਾਲਦੀ। ਯਾਰ, ਇਹ 'ਚ ਹਿੱਸੇ ਵਾਲੀ ਕਿਹੜੀ ਗੱਲ ਆ? ਜੇ ਮੈਂ ਮੰਮੀ ਨੂੰ ਵੀ ਅੱਜ ਹੀ ਪੈਸੇ ਦਾ ਪੁੱਛਿਆ ਤਾਂ ਮੰਮੀ ਮੈਨੂੰ ਟੁੱਟ ਕੇ ਪੈ ਗਈ। ਚੱਲ ਜੇ ਦਿੱਤੇ ਵੀ ਆ, ਬੰਦਾ ਪੁੱਛੇ, ਦੱਸੋ ਤਾਂ ਸਹੀ ਦੂਜੇ ਬੰਦੇ ਨੂੰ।
ਚੱਲ ਆਪਾਂ ਕੀ ਕਰਨਾ ਪਲਾਟ, ਕੰਮ ਕਰਦੇ ਆ, ਦੋ ਹੱਥ ਹੈਗੇ ਆ, ਹੋਰ ਲੈ ਲਾਂਗੇ, ਕੋਈ ਨਹੀਂ। ਜੇ ਮੰਮੀ ਨੇ ਨਹੀਂ ਦੇਣਾ ਤੇ ਨਾ ਦੇਵੇ, ਦੇ ਦੇ ਸਹਿਲ ਨੂੰ।
ਹਾਂ ਤੇ ਏਦਾਂ ਮੰਮੀ ਤੁਹਾਡੇ ਕੋਲੋਂ ਪਿਆਰ ਨਾਲ ਪੁੱਛ ਲੈਂਦੀ, ਕੀ ਗੱਲ ਤੁਸੀਂ ਚੀਜ਼ ਨਾ ਦਿੰਦੇ ਹੈਂ?
ਇਹ ਕਿਹੜੀ ਗੱਲ ਆ ਯਾਰ? ਐਂ ਤੇ ਨਹੀਂ ਚਾਹੀਦਾ। ਜਦੋਂ ਸਾਰਾ ਕੁਝ ਮੈਂ, ਜੇ ਮੈਨੂੰ ਯਕੀਨ ਮੰਮੀ ਤੇ ਨਾ ਹੁੰਦਾ ਤੇ ਮੈਂ ਉਦੋਂ ਮੰਮੀ ਦੇ ਨਾਲ ਲਾ ਕੇ ਜਾਣਾ, ਹੋਰ ਮੈਂ ਦੋ ਦਿਨ ਛੁੱਟੀ ਵਧਾ ਲਈ ਨਾ, ਮੈਂ ਆਪਣੇ ਨਾਲ ਹੀ ਕਰਾਉ ਨਾ ਹੀ ਕਰਾਉਂਦਾ ਸੀ।
ਹੁਣ ਪਰ ਯਾਰ ਮੰਮੀ ਨੂੰ ਪਹਿਲਾਂ ਤੁਹਾਡੇ ਤੇ ਪੂਰਾ ਵਿਸ਼ਵਾਸ ਸੀ, ਪਹਿਲਾਂ ਤੁਹਾਡੇ ਨਾਲ ਆਇਆ ਸੀ। ਜਦੋਂ ਦੀ ਮੈਂ ਆ ਗਈ ਮੰਮੀ ਨੂੰ ਇਹੀ ਸ਼ੱਕ ਮਾਰ ਚੱਲਿਆ, ਇਹ ਪੱਟੀਆਂ ਪੜਾਉਂਦੀ, ਇਹਨੇ ਆਪਣੇ ਵੱਸ 'ਚ ਕਰ ਲਿਆ, ਮੁੰਡਾ ਮੇਰੀ ਗੱਲ ਨਹੀਂ ਸੁਣਦਾ, ਏਦਾਂ ਓਦਾਂ ਕਈ ਗੱਲਾਂ ਕਰਨ ਡੈ ਪਈ ਆ। ਬਸ ਇਸੇ ਗੱਲੋਂ ਮੰਮੀ ਨੂੰ ਨਹੁੰ ਨੀ ਚੁੱਪ ਨਹੁੰ ਨੀ ਚੰਗੀ ਲੱਗਣ ਡਈ, ਉਹਨੂੰ ਨਹੁੰ ਚੁੱਭਣ ਡਈ ਹੈ।
ਤਾਂ ਹੀ ਮੈਂ ਸੋਚਣ ਡਿਆ ਸਾਡੇ ਘਰ ਲੜਾਈ ਨਾ ਹੀ ਪਵੇ। ਜੇ ਮੈਂ ਦੰਦਾਂ ਤੋਂ ਦੰਦ ਚੁੱਕ ਲਏ, ਮੈਂ ਤੂੰ ਤੂੰ ਮੈਂ ਮੈਂ ਇੱਕ ਵਾਰੀ ਕਰ ਲਈ ਨਾ, ਤੇ ਸਾਰੀ ਉਮਰ ਇਦਾਂ ਹੀ ਸਾਡੀ ਖੜਕਦੀ ਰਹਿਣੀ।
ਖੜਕਣ ਵਾਲੀ ਗੱਲ ਨਹੀਂ ਹੁੰਦੀ, ਪਰ ਤੁਸੀਂ ਇੱਕ ਵਾਰੀ ਮੰਮੀ ਨਾਲ ਪਿਆਰ ਨਾਲ ਗੱਲ ਕਰੋ, ਓਦਾਂ ਸਮਝਾਓ ਵੀ ਮੰਮੀ ਜੇ ਤੂੰ ਮੇਰੇ ਨਾਲ ਪਿਆਰ ਨਾਲ ਬਹਿ ਕੇ ਗੱਲ ਕਰ ਲੈਂਦੀ, ਕੀ ਗੱਲ ਮੈਂ ਤੇਰੇ ਤੋਂ ਨਾ ਜਾਨ ਮਾਰਦਾ, ਚੀਜ਼ਾਂ ਤੈਨੂੰ ਨਾ ਦਿੰਦਾ, ਪਰ ਆਹ ਕੰਮ ਕਰਨ ਦੀ ਕੀ ਲੋੜ ਈ? ਤੂੰ ਕਹਿ ਮੇਰੀ ਜੀਵਨ ਸਾਥਣੀ ਤੇ ਮੰਮੀ ਤੇ ਇਲਜ਼ਾਮ ਲਾਤੇ ਤੇ ਮੈਂ ਵੀ ਉਹਨੂੰ ਮਾੜਾ ਕਹਿੰਦਾ ਰਿਹਾ ਤੁਹਾਡੇ ਪਿੱਛੇ ਲੱਗ ਕੇ।
ਮੈਂ ਤੇ ਕਹਿਣਾ ਬੈਗ 'ਚ ਕੱਪੜੇ ਪਾ, ਮੈਂ ਤੈਨੂੰ ਪਹਿਲਾਂ ਅੱਜ ਲੈ ਕੇ ਜਾਣਾ ਵਾ ਤੇਰੇ ਪਿੰਡ। ਹੈਂ, ਨਹੀਂ ਮੇਰੇ ਨਾਲ ਜਾਣਾ ਨਾ ਕਿ ਮੇਰੇ ਨਾਲ ਹੀ ਜਾਣਾ?
ਨਹੀਂ ਰਹਿਣ ਦੋ, ਮੈਂ ਤੁਹਾਡੇ ਨਾਲ ਹੀ ਜਾਂਦਾ, ਰਹਿਣ ਦੋ ਉੱਥੇ। ਬਾਕੀ ਤੁਹਾਡੀ ਮਰਜ਼ੀ, ਜੇ ਮੰਮੀ ਵੀ ਨਾ ਕੋਈ ਛੱਡਣਾ ਉੱਥੇ ਛੱਡ ਦੋ, ਪਰ ਇੱਕ ਵਾਰੀ ਤੁਸੀਂ ਮੰਮੀ ਨਾਲ ਗੱਲ ਜ਼ਰੂਰ ਕਰੋ।
ਨਹੀਂ, ਮੰਮੀ ਨਾਲ ਗੱਲ ਕਰਨੀ ਆ, ਏਦਾਂ ਤਾਂ ਨਹੀਂ ਵੀ ਠੰਡਾ ਹੀ ਰਹਿਣਾ ਵਾ, ਚੁੱਪ ਹੀ ਰਹਿਣਾ। ਮੈਂ ਤਾਂ ਡਰਦਾ ਲੜਾਈ ਤੋਂ ਸਿਰਫ।
ਤੇ ਸਾਬੀ ਇੰਨਾ ਸ਼ੁਕਰ ਆ, ਮੈਂ ਹੀ ਅਰਦਾਸ ਕਰਦੀ ਰਹੀ ਰੱਬ ਅੱਗੇ ਕਿ ਰੱਬਾ ਕਿਸ ਤਰ੍ਹਾਂ ਸੱਚਾਈ ਸਾਹਮਣੇ ਲਿਆ ਦੇ ਸੱਚਾਈ, ਕਿਉਂਕਿ ਮੇਰੇ ਤੇ ਤਾਂ ਤੁਸੀਂ ਯਕੀਨ ਨਹੀਂ ਕਰਨ ਦੇ, ਨਾ ਮੇਰੇ ਕੋਲ ਕੋਈ ਪ੍ਰੂਫ ਹੀ ਜਿਹੜਾ ਤੁਸੀਂ ਮੇਰੇ ਤੇ ਯਕੀਨ ਕਰਨਾ ਸੀ।
ਪਰਸੋਂ ਦੀਦੀ ਆਈ ਸੀ, ਮੰਮੀ ਨੂੰ ਕਿੰਨਾ ਕੁਝ ਵੇਲਾ ਸਮਝਾ ਕੇ ਗਈ। ਕੱਲ ਸਾਡੇ ਫੇਰ ਲੜਾਈ ਉਹ ਹੀ ਫੇਰ। ਮੰਮੀ ਨਹੀਂ ਮੰਨਦੀ ਯਾਰ, ਮੰਮੀ ਨੇ ਨਹੀਂ ਏਦਾਂ, ਚਾਚੀ ਦੱਸਦੀ ਰਹੀ ਆ ਗੱਲਾਂ।
ਚੱਲ ਇੱਕ ਵਾਰੀ ਤੁਸੀਂ ਮੰਮੀ ਨਾਲ ਉੱਠ ਕੇ ਗੱਲ ਕਰੋ, ਏਦਾਂ ਨਾ ਫੈਸਲਾ ਲਓ, ਫਿਰ ਏਦਾਂ ਮੰਮੀ ਦੇ ਵੀ ਹੋਊਗਾ, ਉਹਨੂੰ ਹੋਰ ਯਕੀਨ ਹੋ ਜਾਣਾ ਵੀ ਵਾਕਈ ਸੁੱਖ ਮਗਰ ਲੱਗਾ। ਉਹ ਤੇ ਗੱਲ ਕਰਨ ਅੱਗੇ ਕਹਿੰਦੀ ਤੇਰਾ ਚਮਚਾ ਤੂੰ ਮਗਰ ਲਾਇਆ, ਜਿੱਦਾਂ ਤੂੰ ਪੱਟੀਆਂ ਪੜਾਉਣੀ ਓਦਾਂ ਤੇਰੇ ਇਸ਼ਾਰਿਆਂ ਤੇ ਨੱਚਦਾ, ਤੂੰ ਇਹਨੂੰ ਉਂਗਲਾਂ ਤੇ ਨਚਾਉਂਦੀ ਆ।
ਮੈਂ ਤੇ ਪਿਆਰ ਨਾਲ ਗੱਲ ਕਰੂੰਗਾ, ਕਰ ਵੀ ਲੈਣਾ ਵਾ, ਪਰ ਇਹ ਆ ਮੰਮੀ ਨੇ ਨਹੀਂ ਆ ਪਿਆਰ ਨਾਲ ਕਰਨੀ ਗੱਲ।
ਹਾਂ ਤੁਸੀਂ ਫਿਰ ਮੰਮੀ ਨਾਲ ਸਾਰਾ ਕੁਝ ਦੱਸ ਦਿਓ, ਪਹਿਲੋਂ ਗੱਲ ਕਰਿਓ, ਨਾ ਮੰਨੂਗੀ ਫਿਰ ਸਾਰਾ ਕੁਝ ਦੱਸ ਦਿਓ ਵੀ ਮੰਮੀ ਮੈਂ ਸੁਣ ਲਿਆ ਸੀ। ਆਹ ਵਧੀਆ ਹੋਇਆ ਵੀ ਤੁਸੀਂ ਇੱਥੇ ਹੀ ਜਾ ਕੇ ਬੈਠੇ ਸੀ ਤੇ ਅੱਜ ਸਾਰਾ ਕੁਝ ਸੁਣ ਲਿਆ, ਤੁਹਾਨੂੰ ਵੀ ਯਕੀਨ ਆ ਗਿਆ। ਚੱਲ ਉੱਠੋ, ਕਰੋ ਮੰਮੀ ਨਾਲ ਗੱਲ, ਆ ਜਾਓ।
ਚੱਲ ਕਰਦਾ। ਮੰਮੀ ਗੁੱਸੇ ਨਾਲ ਮੂੰਹ ਬਣਾਇਆ ਵਾ, ਕੀ ਗੱਲ ਆ?
ਹਾਂਜੀ। ਨਹੀਂ ਬਣਾਉਣਾ ਹੀ ਆ ਕਿ ਜਦੋਂ ਤੇਰੇ ਨਾਲ ਦੀ ਨਹੀਂ ਛੱਡਦੀ, ਕਿੱਦਾਂ ਡਈ ਮੇਰੇ ਗਾੜੀ ਬੋਲਣ ਤੇ ਡਈ ਵੱਧ ਘੱਟ ਮੈਨੂੰ ਆਖਣ।
ਕਦੋਂ?
ਤੈਨੂੰ ਕੀ ਪਤਾ, ਦਿਖਦਾ ਨਹੀਂ ਜਾਪਦਾ, ਅੱਖਾਂ ਤੇ ਪੱਟੀ ਬੰਨੀ ਤੂੰ, ਮੈਂ ਕਰਾਂ ਹੁਣ ਸੁਣਿਆ ਨਹੀਂ ਤੂੰ?
ਤੁਹਾਡਾ ਨੀ ਮੰਮੀ ਕਲੇਸ਼ ਖਤਮ ਹੋਣਾ। ਮੈਂ ਵੀ ਚੱਲਿਆ, ਮੈਂ ਵੀ ਲੱਗਾ ਬੈਗ 'ਚ ਕੱਪੜੇ ਪਾਉਣ।
ਨਹੀਂ ਸਾਡਾ ਕਿੱਥੋਂ ਹੋਣਾ ਕਲੇਸ਼। ਜਾ ਕੇ ਜਾਣਾ ਹੀ ਆ, ਨੌਕਰੀ ਤੇ ਕਰਨੀ ਪੈਣੀ।
ਆਹੋ।
ਆ ਤੇ ਇੱਥੋਂ ਨਹੀਂ ਲੜਾਈ ਲੁੜੀ ਸਾਡੇ ਘਰੋਂ ਖਤਮ ਹੋਣੀ।
ਹੂੰ।
ਮੈਂ ਇਦਾਂ ਕਰਦਾ ਵਾਂ, ਨਹੀਂ ਤੇ ਸੁੱਖ ਨੂੰ ਵੀ ਨਾਲ ਹੀ ਲੈ ਜਾਂਦਾ ਵਾਂ।
ਹਾਂ। ਚਾਹੁੰਨਾ ਤੇ ਤੂੰ ਹਾਂ ਵਾ ਵੀ ਸੁੱਖ ਨੂੰ ਮੈਂ ਨਾਲ ਲੈ ਜਾ। ਤੈਨੂੰ ਨੀ ਦੀਂਹਦਾ ਮਾਂ ਮੇਰੀ ਨੇ ਕਿੱਦਾਂ ਰੋਟੀਆਂ ਪਕਾਉਣੀਆਂ ਤੇ ਕਿੱਦਾਂ ਘਰ ਦਾ ਕੰਮ ਕਰਨਾ ਵਾ। ਉੱਥੇ ਬਹੁਤ ਤੂੰ ਉਹਨਾਂ ਖਰਚੇ ਝੱਲਣੇਗਾ ਉਹਦੇ।
ਉਹ ਮੰਮੀ ਮੈਂ ਆਖਿਆ ਤੁਹਾਡੀ ਲੜਾਈ ਰਹਿਣੀ ਚੱਲ।
ਹਾਂ, ਜਿਹੜੇ ਚਾਰ ਪੈਸੇ ਬਚਦੇ ਆ ਨਾ, ਲੜਾਈ ਖਸਮਾਂ ਨੂੰ ਖਾਵੇ, ਲੜਾਈਆਂ ਤੇ ਘਰਾਂ 'ਚ ਇਦਾਂ ਹੀ ਹੁੰਦੀਆਂ ਰਹਿੰਦੀਆਂ। ਜਿਹੜੇ ਚਾਰ ਪੈਸੇ ਬਚਦੇ ਆ ਨਾ, ਉਹ ਨਾ ਪੁੱਤ ਬਚੇ, ਇਹ ਸੋਚ ਲਾ। ਨਾਲ ਲੈ ਕੇ ਤੇ ਉੱਥੇ ਦਾ ਖਰਚਾ, ਕੁਆਟਰਾਂ ਦੇ ਖਰਚੇ ਦਊਂਗਾ, ਉੱਥੇ ਕਿਹੜਾ ਕੰਮ ਜਿਹੜਾ ਨਹੀਂ ਹੋਣਾ।
ਉਹ ਨਹੀਂ ਮੰਮੀ, ਕਮਰਾ ਤੇ ਚੱਲ ਸਰਕਾਰੀ ਮਿਲ ਜਾਣਾ ਸਾਨੂੰ, ਰੋਟੀ ਪਾਣੀ ਆ।
ਹੂੰ। ਪੱਕਾ ਪਤਾ ਤੈਨੂੰ ਸਰਕਾਰੀ ਮਿਲ ਜਾਣਾ? ਕਿਸੇ ਵੇਲੇ ਮਿਲਦਾ, ਕਿਸੇ ਵੇਲੇ ਨਹੀਂ ਵੀ ਮਿਲਦਾ।
ਉਹ ਨਹੀਂ ਮਿਲ ਜਾਣਾ ਵਾ, ਮੈਨੂੰ ਪਤਾ ਵਾ ਨਾ। ਹਾਂ ਤੇ ਰੋਟੀ ਪਾਣੀ, ਰੋਟੀ ਦਾ ਹੀ ਖਰਚਾ, ਹੋਰ ਕੀ ਆ?
ਹਾਂ, ਫਿਰ ਤੂੰ ਚਾਹੁੰਦਾ ਵਾ ਕਿ ਮੈਂ ਨਾਲ ਲੈ ਕੇ ਜਾਵਾਂ।
ਤੇ ਰੋਟੀ ਇੱਥੇ ਖਾਂਦੀ ਆ, ਤੇ ਜੇ ਉੱਥੇ ਖਾ ਲੂਗੀ, ਉੱਥੇ ਕਿੰਨਾ ਖਰਚਾ ਆਉਣ ਲੱਗਾ।
ਮੇਰੀ ਸੁਣ ਲੈ ਗੱਲ, ਦਸ ਜੀ ਇੱਕ ਥਾਂ ਰੋਟੀ ਪਕਾ ਕੇ ਖਾਣ ਨਾ ਤੇ ਕੋਈ ਖਰਚਾ ਨਹੀਂ ਹੁੰਦਾ, ਤੇ ਦੋ ਦੋ ਜਣੇ ਇੱਕ ਥਾਂ ਰੋਟੀ ਪਕਾ ਕੇ ਖਾਣ, ਸੌ ਵਾਧਾ ਘਾਟਾ ਹੋ ਜਾਂਦਾ, ਸੌ ਥਾਂ ਖਰਚਾ ਹੁੰਦਾ। ਲੱਗੀ ਸਮਝ? ਤੈਨੂੰ ਨਹੀਂ ਪਤਾ ਲੱਗਦਾ ਹਜੇ। ਤੇ ਚੁੱਪ ਕਰਕੇ ਤੇ ਤੂੰ ਤੂੰ ਜਾ ਜਾਣਾ ਵਾ ਤੇ, ਉਹਨੇ ਨੀ ਕਿਤੇ ਵੀ ਜਾਣਾ ਜੁਣਾ। ਲੱਗਾ ਗੱਲਾਂ ਕਰਨ, ਸੁੱਖ ਨੂੰ ਲੈ ਕੇ ਜਾਣਾ ਮੈਂ।
ਉਹ ਮੰਮੀ ਮੈਂ ਨਹੀਂ ਛੱਡ ਕੇ ਜਾਣਾ, ਮੈਂ ਉਹਨੂੰ ਲੈ ਕੇ ਹੀ ਜਾਣਾ ਵਾ।
ਅੱਛਾ।
ਆਹੋ, ਸਾਡੀ ਇੱਥੇ ਲੜਾਈ ਤੁਹਾਡੀ ਐਵੇਂ ਖੜਕਦੀ ਰਹਿੰਦੀ ਆ ਤੇ ਕੀ।
ਨਹੀਂ, ਸਾਡੀ ਨਹੀਂ ਖੜਕਣੀ, ਹੋ ਜਾਣੀ ਸਾਡੀ ਸੁਲਾ ਸਫਾਈ। ਆਹ, ਖੜਕਦੀ ਰਹਿਣੀ, ਸਦਾ ਹੀ ਖੜਕੀ ਜਾਣੀ ਹੁਣ ਗਾਂਹ ਗਾਂਹ।
ਉਹ ਨਹੀਂ ਮੰਮੀ, ਮੈਂ ਖੜਨਾ ਹੀ ਖੜਨਾ ਵਾ ਉਹਨੂੰ।
ਮੇਰਾ ਸਿਰ ਨਾ ਖਾ, ਅੱਗੇ ਮੇਰਾ ਸਿਰ ਦੁਖਣ ਡਿਆ। ਮੈਂ ਤੈਨੂੰ ਆਖਿਆ ਨਹੀਂ ਘਲਾਉਣਾ ਤੇ ਨਹੀਂ ਘਲਾਉਣਾ, ਤੂੰ ਬਾਰ ਬਾਰ ਇੱਕੋ ਗੱਲ ਕਰੀ ਜਾਂਦਾ, ਖੜਨਾ ਹੀ ਖੜਨਾ, ਖੜਨਾ ਹੀ ਖੜਨਾ। ਹੱਦ ਹੋ ਗਈ ਤੇਰੇ ਵਾਲੀ।
ਖੜਨਾ ਹੀ ਆ ਮੰਮੀ ਫਿਰ।
ਨਹੀਂ ਖੜਨਾ ਕਰਦਾ ਵਾ ਇੱਕੋ।
ਮੰਮੀ ਕਸੂਰ ਤੇ ਸਾਰਾ ਹੀ ਤੁਹਾਡਾ ਵਾ।
ਆਹ ਤੈਨੂੰ ਪਤਾ ਮੇਰਾ ਕਸੂਰ ਵਾ।
ਆਹੋ ਪਤਾ, ਮੈਂ ਬਾਹਰ ਆ ਬਾਰੀ ਨਾਲ ਹੀ ਲੱਗਾ ਸੀ, ਸਾਰਾ ਕੁਝ ਤੇ ਮੈਂ ਸੁਣਿਆ ਵਾ। ਵਾਜਾਂ ਮਾਰ ਮਾਰ ਤੁਸੀਂ ਲੜਾਈਆਂ ਲੈਣ ਡੇ ਜੇ ਉਹਨੂੰ। ਮੈਂ ਵੀ ਸੁਣ ਲਿਆ, ਚਪੇੜ ਤੇ ਤੁਸੀਂ ਮਾਰੀ ਉਹਦੇ। ਉਹ ਤੇ ਕਹਿੰਦੀ ਹੱਥ ਨਹੀਂ ਚੁੱਕਿਆ ਤੁਹਾਡੇ ਤੇ ਕਿਤੇ ਉਹਨੇ। ਤੁਸੀਂ ਆਪ ਹੀ ਕਹਿਣ ਡੇ ਉਹਨੂੰ, ਤੇਰੇ ਇੱਕ ਵੱਜੀ ਨਾ ਦੂਸਰੀ ਵੱਜ ਗਈ ਤੇ ਤੇਰੀਆਂ ਬਾਜ਼ੀਆਂ ਪੈਣਗੀਆਂ, ਇਹ ਉਹ ਹੋਊ ਇਹ ਹੋ ਆਹ ਕੰਮ ਕਰਨਾ ਨਹੀਂ ਤੁਸੀਂ।
ਜਦੋਂ ਫਿਰ ਜ਼ਬਾਨ ਨਹੀਂ ਅੰਦਰ ਪਪੰਦੀ ਬੋਲਦੀ ਬ- ਬਹੁਤਾ ਵੱਧ ਘੱਟ ਤੇ ਫਿਰ ਮੈਂ ਮਾਰਨੀ ਸੀ ਫਿਰ।
ਤੇ ਮੈਨੂੰ ਕਾਹਤੋਂ ਸ਼ਦਾਈ ਬਣਾਇਆ? ਮੈਂ ਤਾਂ ਤੁਹਾਡੇ ਤੇ ਯਕੀਨ ਕਰੀ ਬੈਠਾ। ਐਡੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਫਲਾਣੇ ਫਲਾਣੇ ਡਾਕਟਰ ਕੋਲੋਂ ਦਵਾਈਆਂ ਲਿਆ ਲਿਆ ਦਿੱਤੀਆਂ ਤੁਹਾਨੂੰ।
ਤੇ ਕੋਈ ਨੀ ਪੁੱਤ, ਲਿਆਉਂਦੇ ਹੁੰਦੇ, ਫਿਰ ਕੀ ਹੋ ਗਿਆ ਦਵਾਈਆਂ ਲਿਆਤੀਆਂ ਤੇ।
ਅੱਛਾ, ਪੁੱਤਾਂ ਨੂੰ ਹੀ ਪਾਗਲ ਬਣਾਈਦਾ ਹਨਾ।
ਹੂੰ।
ਚੰਗਾ ਕੰਮ ਤੁਸੀਂ ਕਰਨ ਡਏ ਜੇ। ਮੈਂ ਤੇ ਲੈ ਕੇ ਜਾਣਾ ਹੀ ਉਹ ਸੁੱਖ ਨੂੰ ਹੁਣ ਨਾਲ।
ਮੈਂ ਨੀ ਘਲਾਉਣਾ।
ਨਹੀਂ ਘਲਾਉਣਾ, ਤੁਹਾਨੂੰ ਮੈਂ ਪੁੱਛਣਾ ਹੀ ਨਹੀਂ ਹੁਣ, ਲੈ ਜਾਣਾ ਮੈਂ। ਆਹੋ, ਇਹ ਗੱਲ ਥੋੜੀ ਆ, ਜੇ ਉਹ ਕੋਈ ਕਹਿੰਦੀ ਨਹੀਂ ਤੁਹਾਨੂੰ ਤੇ ਤੁਸੀਂ ਅੱਗੇ ਉਹ ਗੱਲ ਵੀ ਉਹਨੂੰ ਝੋਲੇ 'ਚ ਹੀ ਪਾ ਛੱਡਣਾ ਵਾ। ਹਾਂ, ਆਹ ਚੰਗੀ ਗੱਲ ਆ। ਉਹ ਕਿਹੜੀ ਮਾਂ ਪਿਓ ਨਹੀਂ ਉਹਦਾ ਹੈਗਾ? ਜਿੱਥੋਂ ਆਈ ਨਾ ਚੰਗਾ ਭਲਾ ਘਰ ਘਰ ਆ ਉਹਦਾ।
ਨਹੀਂ, ਸਭ ਕੋ ਹੈਗਾ ਹੀ ਆ। ਤੇ ਮੈਂ ਕਦੋਂ ਆਨੀ ਨਹੀਂ ਹੈਗਾ।
ਹਾਂ, ਤੇ ਫੇਰ ਲੜਾਈ ਕਾਹਦੀ ਆ? ਕੀ ਵੰਡਣਾ ਤੁਸੀਂ?
ਹਾਂ,
ਮੈਂ ਤਾਂ ਤੈਨੂੰ ਆਪਣੇ ਵੱਲ ਕਰਨਾ ਸੀ ਬਸ।
ਵਾਲੀਆਂ ਮੈਂ ਅਲੱਗ ਕਦੋਂ ਆਇਆ ਵਾਂ? ਇੱਥੇ ਹੀ ਆਉਣਾ ਨਾ, ਇੱਥੇ ਹੀ ਰਹਿਣਾ ਨਾ।
ਉਹ ਮੈਨੂੰ ਧਮਕੀਆਂ ਦਿੰਦੀ ਸੀ, ਸਾਬੀ ਮੇਰਾ, ਸਾਬੀ ਮੇਰਾ, ਤੇ ਮੇਰੇ ਕੋਲ ਫਿਰ ਜਰਿਆ ਨੀ ਗਿਆ।
ਮੰਮੀ, ਕੋਈ ਇਦਾਂ ਦੀਆਂ ਧਮਕੀਆਂ ਨਹੀਂ ਹੁੰਦੀਆਂ, ਮਾਂ ਪੁੱਤ ਮਾਂ ਦੇ ਹੀ ਹੁੰਦੇ ਆ। ਹਾਂ ਹਾਂ।
ਤੇ ਮੈਨੂੰ ਵਹਿਮ ਜਿਹਾ ਹੋ ਗਿਆ, ਫਿਰ ਮੈਂ ਉਹਦਾ ਕਰਕੇ ਏਦਾਂ ਕੀਤਾ। ਫਿਰ ਜਦੋਂ ਮੇਰੇ ਗਾੜੀ ਬੋਲਦੀ, ਫਿਰ ਮੇਰਾ ਹੱਥ ਚੁੱਕਿਆ ਗਿਆ।
ਤੇ ਹੱਥ ਤੇ ਚੁੱਕਿਆ ਗਿਆ, ਤੁਸੀਂ ਸੱਚ ਹੀ ਦੱਸ ਦਿੰਦੇ ਕਮ ਸੇ ਕਮ ਮੈਨੂੰ ਵੀ ਮੈਂ ਚਪੇੜ ਮਾਰੀ ਓ, ਉਹਨੇ ਨਹੀਂ ਮੇਰੇ ਮਾਰੀਆਂ। ਤੁਸੀਂ ਤੇ ਕਹਿੰਦੇ ਉਹਨੇ ਮੈਨੂੰ ਕੁੱਟਿਆ ਵਾ।
ਫਿਰ ਜਦੋਂ ਉਹ ਮੱਛਰਦੀ ਜ਼ਿਆਦੀ ਤੇ ਫਿਰ ਮੈਂ ਉਲਟ ਬੰਨੇ ਹੋਣਾ ਸੀ ਫਿਰ।
ਤੇ ਮੇਰਾ ਯਕੀਨ ਕਾਹਤੋਂ ਤੋੜਿਆ ਫਿਰ?
ਨਹੀਂ ਟੁੱਟਦਾ ਯਕੀਨ ਤੇਰਾ।
ਆ ਟੁੱਟ ਗਿਆ ਵਾ, ਯਕੀਨ ਨਹੀਂ ਟੁੱਟਦਾ ਇੱਥੇ। ਆ ਇੰਨਾ ਯਕੀਨ ਕੀਤਾ ਮੈਂ, ਪਿੱਠ ਪਿੱਛੇ ਹੋਰ ਤੇ ਮੂੰਹ ਤੇ ਹੋਰ। ਹਾਂ। ਗੱਲਾਂ ਕਰਦੇ ਤੁਸੀਂ। ਮੈਂ ਇਹਨੂੰ ਕਹਿਤਾ ਵਾ ਪਾਉਣ ਲੱਗੀ ਬੈਗ 'ਚ ਕੱਪੜੇ ਤੇ ਆਪਾਂ ਚੱਲੇ ਆ।
ਨਹੀਂ, ਮੈਂ ਮੈਂ ਨਹੀਂ ਜਾਣ ਦੇਣਾ, ਤੂੰ ਜਾ।
ਉਹ ਨਹੀਂ ਨਹੀਂ, ਜਾਣ ਨਹੀਂ ਦੇਣਾ ਇੱਥੇ। ਹਾਂ, ਕੀ ਪਤਾ ਕਿਹੜੇ ਕਿਹੜੇ ਫੇਰ ਰੰਗ ਵਿਖਾਉਣੇ ਤੁਸੀਂ। ਮੰਮੀ, ਗੱਲ ਇੱਕ ਹੋਰ, ਨਾ ਮੈਂ ਜਾ ਕੇ ਫੋਨ ਕਰਨਾ ਹੀ, ਨਾ ਮੈਂ ਦੱਸਣਾ ਹੀ ਕੋ ਤੇ ਨਾ ਮੈਂ ਪੁੱਛਣਾ ਹੀ ਕੋ। ਆਹੋ ਹਾਂ, ਨਾ ਮੈਂ ਤੇਰਾ ਪੁੱਤ ਤੇ ਨਾ ਤੂੰ ਮੇਰੀ ਮਾਂ, ਗੱਲ ਖਤਮ।
ਵੇ ਏਦਾਂ ਨਾ ਆਖ, ਮੇਰੇ ਤੇ ਢਿੱਡ ਨੂੰ ਹੋਲ ਪੈਣ ਡੇ ਵੇ ਕੰਜਰਾ, ਏਦਾਂ ਨਾ ਆਖ।
ਤੁਹਾਡਾ ਸਹਿਲ ਹੀ ਆ ਪੁੱਤ, ਜੇ ਮੈਂ ਹੁੰਨਾ ਨਾ ਤੇ ਇੱਥੇ ਹੀ ਹੁੰਨਾ ਤੇ ਪਿਆਰ ਹੁੰਦਾ ਸਾਰਾ ਕੁਝ, ਸੁੱਖ ਵੀ ਮੇਰੀ ਆ ਨਾ।
ਮੈਂ ਕਦੋਂ ਆਨੀ ਤੇਰੀ ਨੀ ਆ, ਤੇਰੀ ਆ, ਪਰ ਹਾਂ ਗੱਲ ਨਾ ਆਖ, ਆਹ ਗੱਲ ਤੇ ਮੇਰੀ ਹਿੱਕ ਚੀਰ ਗਈ ਓ। ਏਦਾਂ ਆਨਾ ਵਾ।
ਚੀਰੀ ਰਹਿਣ ਦੇ, ਕੋਈ ਨਹੀਂ।
ਤੈਨੂੰ ਮੈਂ ਆਪਣਾ ਬਣਾਉਣੀ ਆ, ਤੂੰ ਤੇ ਪੱਲਾ ਛਡਾਉਣ ਡਿਆ ਮੇਰੇ ਕੋਲ। ਏਦਾਂ ਨਾ ਕਰ, ਮੈਂ ਬੜੀ ਔਖੀ ਹੋ ਜਾਣਾ ਈ ਓ। ਪੁੱਤ ਤੂੰ ਮੇਰਾ ਹੀ ਰਹਿਣਾ ਵਾ, ਜਿੱਦਾਂ ਮਰਜ਼ੀ ਬਣ ਜਾ ਉਹਦਾ। ਇਹ ਮੈਂ ਤਾਂ ਕੁਛ ਸੋਚਿਆ ਹੋਰ ਹੀ ਤੇ ਹੋ ਕੁਛ ਹੋਰ ਗਿਆ। ਸਾਰੇ ਪਵਾੜੇ ਸੁੱਖ ਦੇ, ਸੁੱਖ ਨੇ ਨੀ ਮੈਨੂੰ ਜੀਣ ਦਿੱਤਾ। ਸੱਚੀ ਵੀ ਬਣ ਗਈ, ਸਾਰਾ ਕੁਛ ਕਰ ਲਿਆ, ਮੈਨੂੰ ਫੇਰ ਬੁਰੀ ਬਣਾਤਾ। ਫਿੱਟੇ ਮੂੰਹ ਇਹਦੇ ਜੰਮਣ ਦਾ ਹੀ ਕਿਤੇ, ਇਹਨੇ ਮੈਨੂੰ ਕੀ ਕੁਛ ਕਰਾਇਆ ਮੇਰੇ ਕੋਲ। ਮੇਰਾ ਪੁੱਤ ਮੇਰੇ ਤੋਂ ਜੁਦਾ ਕਰਤਾ। ਕਿਤੇ ਮੇਰਾ ਪੁੱਤ ਮੇਰੇ ਗਾੜੀ ਬੋਲਿਆ ਨੀ, ਜਿਹੜਾ ਮੇਰੇ ਅੱਜ ਗਾੜੀ ਇੰਨੀ ਗੱਲ ਕਹਿ ਗਿਆ, ਮੇਰੀ ਤੇ ਹਿੱਕ ਹੀ ਚੀਰੀ ਗਈ ਕਿਤੇ। ਨਿੱਝ ਆਉਂਦੀ ਆ ਸੁੱਖ ਕਿਤੇ।
ਸੁੱਖ,
ਦੱਸੋ।
ਕਿੱਥੇ ਆ ਬੈਗ? ਪਾਏ ਨਹੀਂ ਕੱਪੜੇ?
ਨਹੀਂ, ਮੈਂ ਨਹੀਂ ਹਜੇ ਪਾਏ।
ਤੈਨੂੰ ਮੈਂ ਕਹਿ ਕੇ ਤੇ ਗਿਆ ਸੀ ਵੀ ਕੱਪੜੇ ਪਾ ਬੈਗ 'ਚ।
ਤੁਸੀਂ ਹੁਣ ਮੰਮੀ ਨਾਲ ਕੀ ਗੱਲ ਕਰਕੇ ਆਏ ਉੱਧਰ?
ਘਰ ਆਇਆ ਮੈਂ ਜਿਹੜੀ ਕਰਨੀ ਸੀ। ਹੂੰ। ਮੰਮੀ ਨਾਲ ਕੀ ਕਰਕੇ ਆਏ, ਕਹਾਣੀ ਸੁਣਾਵਾਂ ਹੁਣ ਤੈਨੂੰ ਵੀ?
ਮੈਂ ਇਹ ਚਾਹੁੰਦੀ ਤੁਹਾਨੂੰ ਸੱਚਾਈ ਪਤਾ ਲੱਗ ਜੇ, ਪਤਾ ਲੱਗ ਗਈ, ਪਰ ਮੈਂ ਤੁਹਾਨੂੰ ਇਹ ਨਹੀਂ ਆਨੀ ਵੀ ਲੜ ਕੇ ਜਾਓ। ਤੁਸੀਂ ਮੰਮੀ ਨੂੰ ਮੇਨ ਪੁੱਛੋ, ਕਿਉਂਕਿ ਕੋਈ ਵੀ ਮਾਂ ਆਪਣੇ ਪੁੱਤ ਨਾਲ ਏਦਾਂ ਨਹੀਂ ਕਰਦੀ।
ਲੜ ਕੇ ਜਾਓ ਨਹੀਂ, ਤੈਨੂੰ ਵੀ ਨਾਲ ਲੈ ਕੇ ਜਾਣਾ ਵਾ ਹੁਣ।
ਮੈਂ ਤਾਂ ਹੀ ਕਿ ਲੜ ਕੇ ਮੈਂ ਵੀ ਨਹੀਂ ਜਾਣਾ ਤੇ ਲੜ ਕੇ ਮੈਂ ਤੁਹਾਨੂੰ ਵੀ ਨਹੀਂ ਜਾਣ ਦੇਣਾ। ਮਾਵਾਂ ਪੁੱਤਾਂ ਨਾਲੋਂ ਕਦੀ ਨਹੀਂ ਵੱਖ ਹੁੰਦੀਆਂ। ਮੰਮੀ ਨੂੰ ਮੇਨ ਰੀਜ਼ਨ ਪੁੱਛੋ ਕਿ ਕੀਤਾ ਕਿਉਂ, ਕਿਉਂਕਿ ਉਹਨੇ ਮੇਰੇ ਖਿਲਾਫ ਆ। ਚੱਲ ਮੰਨਿਆ ਮੇਰੀ ਸੱਸ ਨਾਲ ਉਹਦੀ ਸਾਡੀ ਨਹੀਂ ਬਣਦੀ, ਬਾਕੀ ਸਿਆਣੇ ਸੱਚ ਹੀ ਕਹਿੰਦੇ, ਇੱਕ ਗੱਲ ਹੋਰ ਵੀ ਆ ਵੀ ਨਹੁੰ ਸੱਸ ਲੜੀਆਂ ਤੇ ਇੱਕੋ ਚੌਂਕੇ ਚੜੀਆਂ, ਆਪਾਂ ਫੇਰ ਇੱਕ ਹੀ ਰਸੋਈ 'ਚ ਕੰਮ ਕਰਨਾ ਵਾ। ਤੇ
ਇਹ ਨਹੀਂ ਰਸੋਈ ਇੱਕ ਰਹਿਣੀ ਤੇ ਨਾ ਮੰਮੀ ਨੇ ਰਹਿਣ ਦੇਣੀ ਆ।
ਤੁਸੀਂ ਠੰਡੇ ਦਿਮਾਗ ਨਾਲ ਮੰਮੀ ਨੂੰ ਪੁੱਛੋ ਵੀ ਮੇਨ ਗੱਲ ਹੈਗੀ ਹੀ।
ਮੰਮੀ ਕਹਿੰਦੀ ਆ ਇਹ ਸੁੱਖ ਨੇ ਮੇਰਾ ਪੁੱਤ ਵੱਸ 'ਚ ਕਰ ਲਿਆ, ਮੈਂ ਤੇ ਪੁੱਤ ਆਪਣਾ ਆਪਣੇ ਵੱਲ ਕਰਨ ਲਈ ਇਹ ਕੰਮ ਕੀਤਾ ਵਾ।
ਉਹ
ਇਹ ਵੀ ਗੱਲਾਂ ਚੱਲਦੀਆਂ ਦੱਸ।
ਸਾਰੀਆਂ ਮਾਵਾਂ ਨੂੰ ਏਦਾਂ ਹੀ ਸ਼ੱਕ ਪੈਂਦਾ ਜਦੋਂ ਪੁੱਤ ਵਿਆਹ ਲੈਂਦੇ ਆ ਨਾ, ਫਿਰ ਇਹੀ ਹੁੰਦਾ ਵੀ ਸਾਡੇ ਹੱਸੋਂ ਵੱਸੋਂ ਚੱਲ ਗਿਆ, ਕਿਉਂਕਿ ਹਰ ਗੱਲ ਵਿੱਚ ਪੁੱਤ ਨੇ ਨਹੁੰ ਨਾਲ ਹੀ ਜਾਣਾ, ਤੇ ਮਾਂ ਨੂੰ ਤੇ ਫਿਰ ਹੁੰਦਾ ਹੀ ਆ ਵੀ ਪਹਿਲਾਂ ਮੈਨੂੰ ਖੜਦਾ ਰਿਹਾ ਨਾਲ। ਇਹ ਬੜੀਆਂ ਗੱਲਾਂ ਹੋ ਜਾਂਦੀਆਂ ਵਾ ਸਾਬੀ ਏਦਾਂ।
ਉਹ ਮੈਨੂੰ ਵੀ ਪਤਾ ਵਾ, ਪਰ ਮੰਮੀ ਦੀ ਆਦਤ ਆ, ਚਾਚੇ ਚਾਚੀ ਨੇ ਸਾਰਾ ਕੁਝ ਦੱਸਿਆ ਸੀ ਨਾ ਵੀ ਸ਼ੁਰੂ ਤੋਂ ਇਹ ਆਦਤ ਆ।
ਉਹ ਯਾਰ ਸ਼ਰੀਕਾ ਏਦਾਂ ਹੀ ਕਰਦਾ ਹੁੰਦਾ, ਸ਼ਰੀਕੇ ਨੇ ਵੀ ਕਦੀ ਕਿਹਾ ਵੀ ਚੰਗੇ ਹੀ ਇਹ? ਸ਼ਰੀਕਾ ਕਦੀ ਵੇਖ ਕੇ ਖੁਸ਼ ਹੁੰਦਾ? ਉਹ ਸਾਡੇ ਇੱਕ ਹਿਸਾਬ ਦਾ ਸ਼ਰੀਕਾ ਵਾ। ਸ਼ਰੀਕੇ ਨੇ ਤਾਂ ਵੱਧ ਘੱਟ ਗੱਲਾਂ ਲਾਉਣੀਆਂ, ਮੰਮੀ ਨੇ ਉਹਦੇ ਚਾਚੀ ਵੱਲੋਂ ਕਹਿ ਦੇਣਾ ਏਦਾਂ। ਇਹ ਇੱਕ ਦੂਜੇ ਦੀ ਗੱਲ ਹਮੇਸ਼ਾ ਏਦਾਂ ਹੀ ਕਹਿਣੀ, ਇੱਕ ਦੂਜੇ ਨੇ ਕਦੀ ਨੀ ਕਿਸੇ ਨੂੰ ਚੰਗਾ ਕਿਹਾ। ਨਾਲੇ ਖਾਸ ਕਰਕੇ ਦਰਾਣੀ ਜਠਾਣੀ ਨੇ ਕੋਈ ਵਿਰਲੀਆਂ ਵਾਂਝੀਆਂ ਹੀ ਹੁੰਦੀਆਂ ਜਿਹੜੀਆਂ ਇੱਕ ਦੂਜੇ ਨੂੰ ਚੰਗੀਆਂ ਆਂਦੀਆਂ ਵਾ।
ਚੱਲ ਫਿਰ ਤੂੰ ਬਹੁਤੀਆਂ ਕਹਾਣੀਆਂ ਨਾ ਬਣਾ, ਕੱਪੜੇ ਪਾ ਬੈਗ 'ਚ, ਆਪਾਂ ਨਿਕਲੀਏ ਇੱਥੋਂ, ਕਿਤੇ ਆਵਾਂਗੇ ਸਾਲੀ ਮੱਦੀ ਤੇ ਫਿਰ ਫੇਰ ਆ ਜਾਂਗੇ ਇੱਥੇ, ਕੋਈ ਨਹੀਂ। ਹਾਂ,
ਸਾਬੀ ਪਹਿਲਾਂ ਮੈਂ ਤੁਹਾਨੂੰ ਆਨੀ ਸੀ ਮੈਂ ਤੁਹਾਡੇ ਨਾਲ ਜਾਣਾ ਵਾ, ਪਰ ਮੈਂ ਹੁਣ ਨਹੀਂ ਆਨੀ ਮੈਂ ਮੈਂ ਤੁਹਾਡੇ ਨਾਲ ਜਾਣਾ ਵਾ। ਤੁਸੀਂ ਮੰਮੀ ਨਾਲ ਇੱਕ ਵਾਰੀ ਗੱਲ ਕਰੋ।
ਤੂੰ ਪੰਜਾਂ ਮਿੰਟਾਂ 'ਚ ਹੀ ਬਦਲ ਗਈ ਆ।
ਉਹ ਨਹੀਂ ਸਾਬੀ, ਏਦਾਂ ਮੈਂ ਸੋਚਿਆ ਨਾ ਹੁਣ ਇੱਥੇ ਅੰਦਰ ਆ ਕੇ ਠੰਡੇ ਦਿਮਾਗ ਨਾਲ ਵੀ ਮੰਨ ਲਾ ਜੇ ਮੇਰੀ ਮੰਮੀ ਜੋਬਨ ਦੀ ਵਹੁਟੀ ਨਾਲ ਏਦਾਂ ਕਰੇ ਤੇ ਬਾਅਦ ਚ ਜੋਬਨ ਵਹੁਟੀ ਲੈ ਕੇ ਆਪਣੀ ਚੱਲ ਜੇ, ਤੇ ਮੇਰਾ ਮਗਰੋਂ ਮਾਂ ਪਿਓ ਕੀ ਕਰੂਗਾ?
ਉਹ ਮੈਂ ਨਹੀਂ ਉਹ ਮੰਮੀ ਨੂੰ ਕਹਿਣਾ ਕੂਣਾ ਕੁਛ, ਮੈਂ ਕਹਿ ਆ ਜੋ ਕਹਿਣਾ ਸੀ। ਹੁਣ ਮੇਰੇ ਕੋਲ ਘੜੀ ਮੁੜੀ ਜਾ ਕੇ ਨਹੀਂ ਗੱਲਾਂ ਬਣਦੀਆਂ ਨਵੀਆਂ ਨਵੀਆਂ। ਹਾਂ, ਮੰਮੀ ਨੇ ਤੇ ਫੇਰ ਕਹਿਣਾ ਇਹ ਕਿਸੇ ਭਾਂਡੇ ਦਾ ਢੱਕਣ ਨਹੀਂ ਹੈਗਾ, ਤੇ ਫੇਰ ਆਣ ਕੇ ਮੈਨੂੰ ਕਹਿਣ ਲੱਗ ਪਿਆ। ਹਾਂ,
ਚੱਲ ਕੋਈ ਗੱਲ ਨੀ, ਫਿਰ ਵੇਖ ਮੈਂ ਮੰਮੀ ਨਾਲ ਗੱਲ ਕਰ ਲੈਣੀ, ਤੁਸੀਂ ਨਾ ਟੈਨਸ਼ਨ ਲਵੋ।
ਕੀ ਤੂੰ ਗੱਲ ਕਰੂੰਗੀ?
ਮੇਰੀ ਗੱਲ ਸੁਣੋ, ਮੰਮੀ ਨੂੰ ਮੇਨ ਗੁੱਸਾ ਹੀ ਆਇਆ ਸੀ ਵੀ ਇਹਨੇ ਮੈਨੂੰ ਪਲਾਂਟ ਵੱਲੋਂ ਪੁੱਛਿਆ। ਮੈਂ ਨਹੀਂ ਗੱਲ ਕਰਿਆ ਕਰਦੀ, ਜੋ ਮੰਮੀ ਨੇ ਰੱਖਣਾ ਰੱਖ ਲਈ ਕਰ ਲੈ, ਪਰ ਏਦਾਂ ਸਭੀ ਆਪਣਾ ਸਾਡਾ ਘਰ ਟੁੱਟ ਜਾਣਾ ਹੀ ਆ।
ਪਲਾਟ ਮੈਂ ਨਾਲ ਲੈ ਕੇ ਮਰਨਾ ਸੀ? ਇੱਥੇ ਹੀ ਰਹਿਣਾ ਨਾ ਸਾਰਾ ਕੁਝ। ਲਵਾ ਦੇ ਸ਼ਹਿਰ ਦੇ ਨਾਲ ਜਿਹੜਾ ਲਵਾਉਣਾ ਵਾ। ਮੈਂ ਨਹੀਂ ਲੈਣਾ ਚਵਾਨੀ ਦਾ ਵੀ ਹਿੱਸਾ।
ਸਭੀ ਲੈਣ ਲੈ ਕੇ ਤੇ ਕਿਸੇ ਕੋਲ ਵੀ ਨੀ ਮਰਿਆ ਜਾਂਦਾ ਏਦਾਂ ਚੀਜ਼।
ਹਾਂ,
ਪਰ ਇੱਕ ਵਾਰੀ ਤੁਸੀਂ ਮੇਰੀ ਮੰਨੋ ਤੇ ਮੰਮੀ ਨਾਲ ਪਲੀਜ਼ ਗੱਲ ਕਰੋ ਵੀ ਮੰਮੀ ਮੇਨ ਗੱਲ ਕੀ, ਨਾਲੇ ਮੰਮੀ ਨੂੰ ਪਿਆਰ ਨਾਲ ਸਮਝਾਓ ਕਿ ਮੰਮੀ ਮੈਂ ਪੁੱਤ ਤੇ ਤੇਰਾ ਹੀ ਆ।
ਕੀ ਗੱਲ ਕਰਾਂ? ਪਿਆਰ ਨਾਲ ਸਮਝਣ ਵਾਲੀ ਨਹੀਂ ਹੈਗੀ, ਨਾ ਹੀ ਸਮਝਣਾ ਹੀ ਆ ਮੰਮੀ ਨੇ।
ਸਾਬੀ ਫੇਰ ਏਦਾਂ ਤੇ ਸਾਡੇ ਰਿਸ਼ਤੇ ਵਿੱਚ ਤਰੇੜਾਂ ਪਈ ਜਾਣੀਆਂ, ਤੇ ਜੇ ਇੱਕ ਵਾਰੀ ਧਾਗੇ ਨੂੰ ਗੰਢ ਪੈ ਜੇ ਨਾ ਤੇ ਸੂਈ ਦੇ ਨੱਕੇ ਵਿੱਚੋਂ ਬਾਅਦ ਚ ਉਹ ਜਾਣੀ ਉਹ ਲੰਘਦਾ ਹੁੰਦਾ।
ਨਾ ਨੰਗੇ ਨਹੀਂ ਲੰਘਣਾ ਤੇ ਸੁਣ ਲਿਆ ਮੈਂ ਸਾਰਾ ਕੁਝ, ਜਿਹੜੀਆਂ ਮੁਸੀਬਤਾਂ ਤੇਰੇ ਤੇ ਪਾਈਆਂ। ਹਾਂ, ਹਲੇ ਕੀ ਪਤਾ ਕੀ ਕੀ ਹੋਰ ਕੀਤਾ ਹੋਣਾ ਸਾਡੇ ਤੋਂ ਚੋਰੀ।
ਚੱਲ ਬਸ ਤੁਹਾਨੂੰ ਸ- ਤੁਹਾਡੇ ਸਾਹਮਣੇ ਸੱਚ ਆ ਗਿਆ ਨਾ, ਤੇ ਮੈਂ ਨਹੀਂ ਚਾਹੁੰਦੀ ਤੁਹਾਡੇ ਮਾਂ ਪੁੱਤ ਦੇ ਰਿਸ਼ਤੇ 'ਚ ਤਰੇੜ ਪਏ। ਬਾਕੀ ਮੈਂ ਤੁਹਾਨੂੰ ਹੁਣ ਵੀ ਕਹਿੰਦੀ ਆ ਵੀ ਮਾਵਾਂ ਨੂੰ ਕਦੀ ਵੀ ਪੁੱਤਾਂ ਦੇ ਜਿਹੜੇ ਨਾ ਮਾੜਾ ਨਹੀਂ ਵੇਖ ਸਕਦੀ। ਬਸ ਮਾਂ ਨੂੰ ਇੱਕ ਡਰ ਤੇ ਫਿਕਰ ਹੀ ਵੀ ਮੇਰਾ ਪੁੱਤ ਮੇਰੇ ਹੱਥੋਂ ਚਲ ਗਿਆ, ਉਸੇ ਵਜ੍ਹਾ ਕਰਕੇ ਉਹਨੇ ਜੋ ਵੀ ਸਭ ਕੀਤਾ ਹੋਣਾ ਵਾ।
ਕਿੱਥੇ ਚਲ ਗਿਆ ਪੁੱਤ? ਕਦੀ ਮੈਂ ਮਾਂ ਕੋਲੋਂ ਹਿਸਾਬ ਨਹੀਂ ਮੰਗਿਆ ਕਿੰਨੇ ਪੈਸੇ ਪਾਏ, ਕਿੰਨੀਆਂ ਤਨਖਾਹਾਂ ਪਾਈਆਂ, ਸਾਰਾ ਕੋਈ ਮੰਮੀ ਕੋਲ ਹੀ ਆਉਂਦਾ।
ਬਾਕੀ ਉਹਨੂੰ ਚੱਲ ਕੋਈ
ਕਦੀ ਹਲੇ ਤੱਕ ਮ- ਮੈਂ ਆਪਣਾ ਖਰਚਾ ਹੀ ਮੰਮੀ ਕੋਲੋਂ ਮੰਗ ਕੇ ਲੈਣਾ।
ਫਿਰ ਕੀ ਨਹੀਂ ਪੁੱਛਿਆ ਤੇ ਪੁੱਤ ਨਹੀਂ ਤੁਸੀਂ, ਤੁਹਾਨੂੰ ਉਹਨੇ ਜੰਮਿਆ ਪਾਲਿਆ ਨਹੀਂ, ਪੜਾਇਆ ਨਹੀਂ, ਨੌਕਰੀ ਤੇ ਨਹੀਂ ਲਵਾਇਆ? ਜੇ ਤੁਹਾਡੀ ਮਾਂ ਹਾਂ ਨਾ ਕਰਦੀ, ਤੁਹਾਨੂੰ ਨੌਕਰੀ ਕਿੱਦਾਂ ਮਿਲ ਜਾਣੀ ਹੈ?
ਤੂੰ ਨਹੀਂ ਜਾਣਾ।
ਫਿਰ ਗਲੀਆਂ ਤੇ ਕੱਖਾਂ ਵਾਂਗੂ ਰੁਲਦੇ ਫਿਰਦੇ ਆ ਪੁੱਤ ਮਾਵਾਂ ਤੋਂ ਬਗੈਰ। ਫਿਰ ਤੇ ਕਾਂ ਵੀ ਹੱਥਾਂ 'ਚ ਆਣ ਕੇ ਰੋਟੀ ਖੋਹ ਲੈਂਦੇ ਆ ਜੇ ਮਾਂ ਸਿਰ ਤੇ ਨਾ ਹੋਵੇ ਤੇ। ਏਦਾਂ ਹੀ ਹੁੰਦਾ ਵਾ ਨਾ।
ਉਹ ਗੱਲ ਤੇ ਸਹੀ ਆ।
ਮੇਰੇ ਠੰਡੇ ਦਿਮਾਗ ਨਾਲ ਸੋਚੋ ਤੁਸੀਂ, ਬਹੁ ਇੱਥੇ, ਮੈਂ ਤੁਹਾਨੂੰ ਪਾਣੀ ਦਾ ਗਲਾਸ ਲਿਆ ਕੇ ਦੇਵਾਂ।
ਉਹ ਤੂੰ ਬਹਿ ਇੱਥੇ ਜਾਂ ਉੱਠ, ਪਾਣੀ ਪੂਣੀ ਨਹੀਂ ਮੈਨੂੰ ਚਾਹੀਦਾ, ਤੂੰ ਜਾ ਕੇ ਨਾ ਕੱਪੜੇ ਪਾ।
ਕੋਈ ਗੱਲ ਨਹੀਂ, ਮੈਨੂੰ ਵੀ ਏਦਾਂ ਧੱਕਾ ਲੱਗਾ ਜਦੋਂ ਮੇਰੇ ਤੇ ਝੂਠੇ ਇਲਜ਼ਾਮ ਲੱਗੇ। ਤੇ ਬਹੁਤ ਠੰਡੇ ਦਿਮਾਗ ਨਾਲ ਇੱਥੇ ਟੈਨਸ਼ਨ ਨਾ ਲਓ, ਮੈਂ ਪਾਣੀ ਲੈ ਕੇ ਆਉਂਦੀ। ਜੇ ਜਾਣਾ ਉਹ ਸਵੇਰੇ ਆਪਾਂ ਚੱਲ ਜਾਂਗੇ, ਹੁਣ ਤਾਂ ਨਹੀਂ ਨਾ ਜਾਇਆ ਜਾਣਾ ਕਿਤੇ ਵੀ। ਬਹੁ ਇੱਥੇ। ਮੰਮੀ ਤੇ ਉਹ ਬਾਹਰ ਬੈਠੀ ਹੈ ਤੇ ਸਾਬੀ ਇੱਧਰ ਅੰਦਰ ਆ। ਸਾਬੀ ਜਦੋਂ ਦਾ ਪਾਣੀ ਮੈਂ ਪੀਣਾ ਹੀ ਨਹੀਂ ਆ, ਇਹਨੂੰ ਮੈਂ ਮੰਮੀ ਨਾਲ ਹੀ ਗੱਲ ਕਰਦੀ ਆ, ਪਾਣੀ ਬਾਅਦ ਚ ਹੀ ਦਿੰਦੀ ਫਿਰ।
ਵੇਖ ਲਾ ਬੰਦਾ ਕੀ ਸੋਚਦਾ ਵਾ। ਮੈਂ ਤੇ ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰ ਲਈ।
ਮੰਮੀ ਚੁੱਪ ਕਰੋ ਤੁਸੀਂ, ਕੀ ਹੋਇਆ ਮੰਮੀ?
ਤੈਨੂੰ ਭੁਲੇਖਾ ਵਾ।
ਫੇਰ ਤੁਸੀਂ ਮੇਰਾ ਹੀ ਨਾਂ ਲਾਤਾ ਵੀ ਮੈਨੂੰ ਭੁਲੇਖਾ ਵਾ। ਮੈਂ ਥੋੜੀ ਕੁਛ ਕਿਹਾ ਵਾ ਤੁਹਾਨੂੰ ਹੁਣ। ਤੁਸੀਂ ਸਗੋਂ ਮੇਰੇ ਤੇ ਇੰਨੇ ਇਲਜ਼ਾਮ ਲਾਏ, ਮੈਂ ਉਹ ਵੀ ਜਰ ਲਏ। ਚੱਲ ਸਾਡੇ ਵਿੱਚ ਜੋ ਗੱਲਾਂ ਬਾਤਾਂ ਹੋ ਗਈਆਂ ਨਹੁੰ ਸੱਸ ਦੀਆਂ ਈ, ਛੱਡੋ ਉਹਨੂੰ। ਪਰ ਹੁਣ ਸਾਬੀ ਕਹਿੰਦਾ ਚੱਲ ਚੱਲੀਏ, ਮੈਂ ਮੰਮੀ ਨੂੰ ਫੋਨ ਵੀ ਨਹੀਂ ਕਰਨਾ।
ਤੇਰੀ ਵਜ੍ਹਾ ਨਾਲ ਸਭ ਕੁਝ ਹੋਇਆ ਵਾ। ਮੇਰਾ ਤਾਂ ਪੁੱਤ ਹੱਥੋਂ ਨਿਕਲ ਗਿਆ ਕਿ।
ਮੰਮੀ ਮੇਰੀ ਵਜ੍ਹਾ ਨਾਲ ਮੈਂ ਕੀ ਕੀਤਾ? ਨਾ ਰੋਵੋ ਵੀ, ਤੁਸੀਂ ਉਦੋਂ ਹੀ ਸੱਚ ਦੱਸ ਦਿੰਦੇ ਆ। ਖਾਧੀ ਖੜੀ ਪਲਾਂਟ ਦੀ, ਮੈਂ ਨਹੀਂ ਗੱਲ ਕਰਦੀ, ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਕਰਨਾ ਕਰ ਲਓ। ਗਾੜੀ ਉਹਨੇ ਹਜੇ ਕਮਾਈ ਕਰਨੀ, ਕੋਈ ਨਹੀਂ ਮੰਮੀ ਜੋੜ ਕੇ ਹੋਰ ਲਿਆ ਜਾਊਗਾ।
ਤੈਨੂੰ ਪਲਾਟ ਵੀ ਮਿਲ ਗਿਆ ਤੇ ਤੈਨੂੰ ਤੇਰਾ ਆਦਮੀ ਮਿਲ ਗਿਆ, ਮੇਰਾ ਤਾਂ ਪੁੱਤ ਹੱਥੋਂ ਨਿਕਲਿਆ ਨਾ।
ਮੰਮੀ ਕਿਤੇ ਨਹੀਂ ਨਿਕਲਿਆ, ਇੱਥੇ ਹੀ ਆ। ਤੁਸੀਂ ਪਿਆਰ ਨਾਲ ਸਮਝਾ ਲਓ, ਕਿੱਦਾਂ ਨੀ ਤੁਹਾਡੀ ਗੱਲ ਮੰਨਦਾ, ਨਹੀਂ ਮੰਨੂ ਤਾਂ ਤੁਸੀਂ ਇੱਕ ਚਪੇੜ ਲਾਓ ਆਉਂਦੇ ਵੀ, ਅੱਗੇ ਨਹੀਂ ਮਾਰਦੇ ਰਹੇ ਉਹਨੂੰ ਤੁਸੀਂ। ਮੰਮੀ ਨਾ ਰੋਵੋ ਤੁਸੀਂ, ਉਹਦੇ ਨਾਲ ਗੱਲ ਕਰੋ, ਕੋਈ ਨੀ ਮੈਂ ਉਹਨੂੰ ਬਿਠਾ ਕੇ ਆਈ, ਮੈਂ ਮੈਂ ਨੀ ਕਿਤੇ ਜਾਣਾ। ਜਿੱਦਾਂ ਮੰਮੀ ਆਪਾਂ ਵੀ ਘਰੋਂ ਪੈਰ ਪੁੱਟ ਲਿਆ ਨਾ, ਤੁਹਾਡਾ ਘਰ ਟੁੱਟ ਜਾਣਾ ਜੀ।
ਤੇਰੀ ਮਰਜ਼ੀ, ਤੂੰ ਹੀ ਹੁਣ ਸਿਆਣੀ ਬਣੇਗੀ ਤੇ ਘਰ ਵਸੂਗਾ।
ਜੇ ਮੰਮੀ ਮੈਂ ਚਲ ਗਈ ਇੱਥੋਂ, ਉਹ ਗੁੱਸਾ ਨਾਲ ਨਾ ਠੰਡਾ ਉੱਥੇ ਜਾ ਕੇ ਤੇ ਉਹਨੇ ਸਗੋਂ ਨੀ ਮੰਨਣਾ, ਇੱਥੇ ਜੇ ਤੁਹਾਡੇ ਸਾਹਮਣੇ ਮੰਨ ਜੂਗਾ ਤੇ ਮੰਨ ਜਾਣਾ ਉਹਨੇ।
ਹੂੰ।
ਤੁਹਾਨੂੰ ਤੇ ਮੰਮੀ ਆਹੀ ਡਰ ਰਿਹਾ ਵੀ ਮੈਂ ਤੁਹਾਡਾ ਪੁੱਤ ਵੱਸ ਚ ਕਰ ਲਿਆ। ਕੀ ਗੱਲ ਮੰਮੀ, ਤੁਸੀਂ ਨੀ ਵਿਆਹ ਕੇ ਆਏ? ਤੁਹਾਡਾ ਬੰਦਾ ਵੀ ਤੇ ਤੁਹਾਡੀ ਗੱਲ ਮੰਨਦਾ ਹੀ ਰਿਹਾ ਸੀ, ਹੈਂ? ਤੁਹਾਡੀ ਸੱਸ ਨੂੰ ਵੀ ਫਿਰ ਆਹੀ ਵਹਿਮ ਹੁੰਦਾ ਸੀ।
ਪਰ ਪੁੱਤ ਤੂੰ ਜ਼ਿਆਦਾ ਹੀ ਕਰਨ ਡੈ ਪਈ ਸੀ, ਫਿਰ ਮੈਨੂੰ ਫਿਰ ਮਨ 'ਚ ਫੀਲ ਜਿਹਾ ਹੋਇਆ ਕਿ ਏਦਾਂ ਇਹਨੇ ਸੱਚੀ ਕਰ ਲੈਣਾ ਵਾ।
ਮੰਮੀ, ਤੁਹਾਨੂੰ ਮੈਂ ਦੱਸਦੀ ਆ ਫੀਲ ਕਿੱਥੋਂ ਹੋਇਆ। ਬਸ ਆ ਪ੍ਰੋਗਰਾਮ ਕੀ ਆ ਗਿਆ ਆ, ਨਿੱਕੇ ਨਿੱਕੇ ਮੋਟੇ ਸਮਾਨ ਲੈਣ ਆਪਾਂ ਦੋ ਦੋ ਤਿੰਨ ਤਿੰਨ ਫੇਰੇ ਹਰਚੋਵਾਲ ਜਾਂਦੇ ਰਹੇ, ਉਹਨੇ ਹਰ ਇੱਕ ਚੀਜ਼ ਲੈ ਕੇ ਦਿੱਤੀ। ਬਸ ਇਸੇ ਗੱਲੋਂ ਹੋ ਗਿਆ ਵੀ ਦੋ ਦੋ ਤਿੰਨ ਤਿੰਨ ਫੇਰੇ ਮੈਨੂੰ ਲੈ ਕੇ ਜਾਂਦਾ ਤੇ ਤੁਹਾਨੂੰ ਨੀ ਨਾਲ ਲੈ ਕੇ ਗਿਆ, ਤੁਸੀਂ ਸਹਿਲ ਨਾਲ ਚੱਲ ਗਏ। ਬਸ ਆਹ ਗੱਲ ਤੁਹਾਨੂੰ ਇੱਥੋਂ ਰੜਕ ਗਈ, ਮੈਨੂੰ ਬਾਕੀ ਪਤਾ ਸੀ।
ਸਹੀ ਗੱਲ ਆ ਪੁੱਤ, ਤੂੰ ਵੀ ਉਂਗਲਾਂ ਤੇ ਨਚਾਉਣ ਡੈ ਪਈ ਸੀ ਨਾ, ਮੈਨੂੰ ਲੱਗਾ ਕਿ ਮੇਰੇ ਹੱਥੋਂ ਨਿਕਲ ਗਿਆ।
ਮੰਮੀ, ਉਂਗਲਾਂ ਤੇ ਕੀ ਨਚਾਉਣਾ ਮੇਰਾ, ਦੱਸ ਤੁਹਾਨੂੰ ਨੀ ਪਤਾ ਜਦੋਂ ਛੁੱਟੀ ਆਉਂਦਾ ਬੰਦਾ ਉਦੋਂ ਹੀ ਜਨਾਨੀ ਨੀ ਉਹਦੇ ਨਾਲ ਜਾਣਾ। ਮਗਰੋਂ ਹੁਣ ਜੇ ਮੰਨ ਲਓ ਕੱਲ ਚਲ ਗਿਆ, ਕਿਹਦੇ ਨਾਲ ਜਾਣਾ ਮੰਮੀ? ਹੁਣ ਸਹਿਲ ਵਾ, ਮੈਨੂੰ ਲੈ ਕੇ ਜਾਊਂਗੀ, ਇਹ ਅੱਕ ਜਾਂਦਾ, ਉਹਨੂੰ ਤਾਂ ਪਤਾ ਹੁੰਦਾ ਮੇਰੀ ਜਨਾਨੀ ਆ, ਦੁਕਾਨੇ ਘੜੀ ਟਾਈਮ ਵੀ ਲੱਗ ਗਿਆ, ਨਾਲੇ ਇਹਦੇ ਤੇ ਆਪਣੇ ਕੰਮ ਨੀ ਸਹਿਲ ਦੇ ਮੁੱਕਦੇ।
ਮੈਂ ਤੇ ਉਹ ਸੋਚਣ ਡਈ ਆ, ਮੋਰ ਆਪਣੇ ਪੈਰਾਂ ਵੱਲ ਵੇਖ ਵੇਖ ਕੇ ਝੂਰਦਾ, ਮੈਂ ਸੋਚਣ ਡਈ ਮੈਂ ਗਲਤੀ ਕਰ ਲਈ, ਮੈਂ ਕਿਉਂ ਸੁੱਖ ਤੇ ਹੱਥ ਚੁੱਕ ਲਿਆ।
ਚਲੋ ਕੋਈ ਨੀ ਮੰਮੀ, ਮਾਵਾਂ ਧੀਆਂ ਤੇ ਚੁੱਕਦੀਆਂ ਹੁੰਦੀਆਂ, ਤੁਸੀਂ ਸਮਝ ਲਓ ਆਪਣੀ ਧੀ ਤੇ ਚੁੱਕਿਆ। ਪਰ ਮੇਰੀ ਗੱਲ ਸੁਣੋ, ਮੈਨੂੰ ਉਹਦੀ ਛੁੱਟੀ ਦਾ ਹੀ ਆਸਰਾ ਵੀ ਕਦੋਂ ਉਹ ਛੁੱਟੀ ਆਵੇ ਤੇ ਮੈਂ ਉਹਦੇ ਨਾਲ ਚੀਜ਼ ਵਕਤ ਲੈਣ ਜਾਵਾਂ।
ਸਹੀ ਗੱਲ ਆ ਪੁੱਤ, ਐਵੇਂ ਗਲਤੀ ਹੋ ਗਈ ਮੇਰੇ ਕੋਲ।
ਮੈਨੂੰ ਤਾਂ ਫਿਰ ਸਹੀ ਗੱਲ ਕਹਿੰਦੇ ਫੌਜੀ ਦੀ ਛੁੱਟੀ ਦਾ ਹੀ ਫੌਜਣ ਨੂੰ ਇੰਤਜ਼ਾਰ ਹੁੰਦਾ ਵੀ ਉਹ ਛੁੱਟੀ ਆਵੇ ਤੇ ਮੈਂ ਜਾਵਾਂ। ਪਰ ਤੁਸੀਂ ਆ ਵਹਿਮ ਕੱਢ ਦੋ, ਜਾਓ ਉੱਠੋ ਮੰਮੀ, ਗੱਲ ਕਰੋ ਉਹਦੇ ਨਾਲ, ਆਪਣਾ ਜੋ ਵੀ ਮਸਲਾ ਹੋਊ ਆਪਾਂ ਬਾਅਦ ਚ ਨਿਬੇੜ ਲਾਂਗੇ, ਪਰ ਉਹ ਤੁਹਾਡੇ ਨਾਲ ਗੁੱਸੇ ਹੋ ਕੇ ਨਹੀਂ ਜਾਣਾ ਚਾਹੀਦਾ। ਤੁਸੀਂ ਇਕਜੁੱਟ ਰੱਖੋ। ਕੋਈ ਨੀ ਹੋਰ ਪਲਾਟ ਲੈ ਲਾਂਗੇ, ਜਿੱਥੇ ਇੱਕ ਲਿਆ ਦੋ ਲੈ ਲਾਂਗੇ ਰਲ ਮਿਲ ਕੇ, ਇੱਕ ਸੈਲ ਦਾ ਤੇ ਇੱਕ ਸਾਡਾ।
ਮੈਂ ਤੇ ਉਹਨੂੰ ਠੀਕ ਆ ਪੁੱਤ, ਜੇ ਸਮਝਦਾਰੀ ਨਾਲ ਚੱਲੇਂਗੀ ਤਾਂ ਵਧੀਆ ਸਗੋਂ।
ਕੋਈ ਨੀ ਮੰਮੀ, ਹੁਣ ਆਪਾਂ ਰਲ ਮਿਲ ਕੇ ਨਾ ਸਾਰਾ ਕੁਝ ਬਣਾਵਾਂਗੇ। ਪਹਿਲਾਂ ਤੁਸੀਂ ਆਪਣੇ ਪੁੱਤ ਨੂੰ ਮਨਾਓ ਉੱਠ ਕੇ।
ਚੱਲ ਮੈਂ ਮਨਾਉਂਦੀ ਹਾਂ।
ਆਹ ਏਦਾਂ ਰੋਈ ਨਾ ਜਾਓ, ਮੇਰੇ ਕੋਲ ਨੀ ਜਰਿਆ ਜਾਂਦਾ ਏਦਾਂ ਤੁਹਾਨੂੰ ਰੋਂਦੇ ਵੇਖ ਕੇ। ਹੁਣ ਉਹਨੂੰ ਸਾਰੀ ਗੱਲ ਦੱਸ ਦਿਓ, ਹੁਣ ਓਹਲਾ ਨਾ ਰੱਖਿਓ ਵੀ ਆਹ ਗੱਲ ਹੋਈ, ਪਲਾਟ ਦਾ ਪੁੱਛਿਆ ਮੈਨੂੰ ਤਾਂ ਗੁੱਸਾ ਆ ਗਿਆ ਸੀ, ਜਾਂ ਤੂੰ ਉਹਦੇ ਨਾਲ ਜਾਣਾ ਸੀ ਮੈਨੂੰ ਨੀ ਲੈ ਕੇ ਗਿਆ, ਮੇਰੇ ਢਿੱਡ 'ਚ ਇਹ ਮੁੱਕੀ ਵੱਜੀ ਸੀ। ਫੇਰ ਇਹ ਕਿਹੋ ਦੱਸ ਦਿਓ ਵੀ ਮੇਰੇ ਨਾਲ ਤੂੰ ਪ੍ਰੋਗਰਾਮ ਤੇ ਵੀ ਨਹੀਂ ਗਿਆ।
ਠੀਕ ਆ, ਠੀਕ ਆ।
ਸਮਝਾ ਦਿਓ ਉਹਨੂੰ ਵੀ, ਤੁਸੀਂ ਉਹਦੀ ਵੀ ਗਲਤੀ ਕੱਢ ਆਇਓ, ਹੁਣ ਆਪਣੀ ਵੀ ਨਾ ਸਾਰੀ ਕੱਢੀ ਜਾਇਓ।
ਨਹੀਂ ਚੱਲ ਠੀਕ, ਕੋਈ ਨੀ ਕੱਢਦੀ।
ਸਾਰਾ ਕੁਝ ਦੱਸ ਕੇ ਤੇ ਤੁਸੀਂ ਫੈਸਲਾ ਕਰੋ ਹੁਣ।
ਚੰਗਾ।
ਚੱਲ ਵਧੀਆ ਜੀ, ਮੰਮੀ ਉਹਨੂੰ ਸਾਰਾ ਕੁਝ ਸੱਚ ਦੱਸ ਦੇ ਤੇ ਸਾਡਾ ਘਰ ਵੀ ਵਧੀਆ ਚੱਲ ਜੇ।